ਜੰਗਲ ਸਾਨੂੰ ਇਹ ਸਿਖਾਉਂਦਾ ਵੀ ਦੁੱਖ ਤੇ ਸੁੱਖ ਦੋ ਪਹਿਲੂ ਆ, ਇਹਨਾਂ ਦੋਨੋਂ ਪਹਿਲੂ ਨੂੰ ਨਾਲ ਲੈ ਕੇ ਚੱਲੋ।
ਹੂੰ ਪਹਿਲੂ ਆ, ਹਾਂ।
ਜਿਹੜਾ ਕੋਈ ਮਰ ਗਿਆ, ਉਹ ਹੋ ਸਕਦਾ ਉਹ ਆਪਣੇ ਘਰੋਂ ਭੋਜਨ ਲੱਭਣ ਆਇਆ ਹੋਵੇ, ਉਹਦੇ ਘਰ ਮਾਤਮ ਹੋਣਾ, ਤੇ ਜਿਹੜਾ ਮਾਰ ਕੇ ਚਲਾ ਗਿਆ ਉੱਥੇ ਸੈਲੀਬ੍ਰੇਸ਼ਨ ਚੱਲਦੀ ਹੋਣੀ। ਹਰ ਇੱਕ ਜਿਹੜਾ ਜੰਗਲ ਦਾ ਬਸ਼ਿੰਦਾ ਸਾਨੂੰ ਇਹ ਸਿਖਾਉਂਦਾ, ਉਹ ਜੇ ਜੰਗਲ ਤੋਂ ਕੁਝ ਲੈਂਦੇ ਜਾਂ ਜੰਗਲ 'ਚ ਪੈਦਾ ਹੁੰਦੇ ਤੇ ਜੰਗਲ ਨੂੰ ਪੇ ਬੈਕ ਕਰਦੇ ਆ। ਇਦਾਂ ਹੀ ਸਾਨੂੰ ਵੀ ਸੁਸਾਇਟੀ ਨੂੰ, ਸਮਾਜ ਨੂੰ ਪੇ ਬੈਕ ਕਰਨਾ ਚਾਹੀਦਾ।
ਉਹ ਇੱਕ ਪੇੜ ਦਿਖ ਰਿਹਾ ਮੈਨੂੰ ਬੜਾ ਵਧੀਆ, ਇਹ ਕਿਹੜਾ ਹੈ ਜੀ?
ਹਾਂ, ਇਹ ਜਿਹੜੇ ਤੱਖਣੀ ਰਹਿਮਾਪੁਰ ਦਰਸ਼ਕ ਆਉਣ ਤੇ ਇਸ ਵੀਡੀਓ ਨੂੰ ਦੇਖ ਕੇ ਆਉਣ, ਜੇ ਕਿਤੇ ਮੈਂ ਭੁੱਲ ਵੀ ਜਾਵਾਂ ਤਾਂ ਜ਼ਰੂਰ ਮੇਰੇ ਤੋਂ ਪੁੱਛ ਲੈਣ।
ਜੀ।
ਇਹ ਰੂਟ ਜਿਹੜਾ ਅਸੀਂ ਬਣਾਇਆ ਹੈ ਵਿਜ਼ਟਰਸ ਵਾਸਤੇ, ਇਹ ਬਿਲਕੁਲ ਆਊਟਰ ਜੇ ਪਾਸੇ ਆ ਸੈਂਚੁਰੀ ਦੇ, ਔਰ ਇਹ ਦੋ ਤੋਂ ਤਿੰਨ ਕਿਲੋਮੀਟਰ ਦਾ ਜਾਨੀ ਆਉਣ ਜਾਣ ਦਾ ਰੂਟ ਹੈਗਾ ਆ।
ਜੀ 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 ਠੀਕ ਆ,
ਅਸੀਂ ਕਿਤੇ ਜਾਣਾ ਹੋਵੇ, ਪਾਣੀ ਦੀਆਂ ਬੋਤਲਾਂ ਨਾਲ ਚੱਕਦੇ ਆ, ਤੇ ਜਦੋਂ ਬਾਹਰ ਜ਼ਿਮੀਂਦਾਰਾਂ ਦੇ ਖੇਤਾਂ 'ਚ ਪਾਣੀ ਪੀਣ ਜਾਂਦਾ, ਉੱਥੇ ਕਨਫਲਿਕਟ ਹੋ ਜਾਂਦਾ, ਉਹ ਸਮਝਦੇ ਸਾਡੀ ਫਸਲ ਖਰਾਬ ਕਰਨ ਆ ਗਿਆ।
ਰਾਈਟ, ਕਨਫਲਿਕਟ ਹੋ ਜਾਂਦਾ ਜੀ ਜੀ।
ਜੇ ਇਹ ਦਰਖਤ ਡਿੱਗ ਜਾਵੇ ਤਾਂ ਆਪਾਂ ਇਹਦੀ ਪੋਜੀਸ਼ਨ ਵੀ ਚੇਂਜ ਨਹੀਂ ਕਰ ਸਕਦੇ।
ਅੱਛਾ,
ਹਾਂਜੀ, ਇਹਦੀ ਜਗ੍ਹਾ ਵੀ, ਇਹਦੀ ਸਥਿਤੀ ਵੀ ਨਹੀਂ ਬਦਲਾ ਸਕਦੇ ਅਸੀਂ, ਰਸਤਾ ਬਦਲਣਾ ਬਦਲਣਾ ਪੈਣਾ ਸਾਨੂੰ।
ਆਪਾਂ ਚੱਲਦੇ ਚੱਲਦੇ ਆ ਗਏ ਹਾਂ ਜੰਗਲ ਦੇ ਵਿੱਚ। ਤੱਖਣੀ ਰਹਿਮਾਪੁਰ ਵਾਈਲਡ ਲਾਈਫ ਸੈਂਚੁਰੀ ਆ, ਜੋ ਕਿ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਆ, ਤੇ ਆਪਾਂ ਅਮਨਦੀਪ ਸਿੰਘ, ਡਾਕਟਰ ਅਮਨਦੀਪ ਸਿੰਘ ਉਹਨਾਂ ਦੇ ਨਾਲ ਇੱਥੇ ਘੁੰਮ ਰਹੇ ਆ ਤੇ ਅੰਦਰ ਜੋ ਜੰਗਲ ਨੂੰ ਐਕਸਪਲੋਰ ਕਰ ਰਹੇ ਆ ਆਪਾਂ।
ਆਹ ਦੇਖੋ ਜੀ, ਜਿੱਦਾਂ ਆਪਾਂ ਜਦੋਂ ਜੰਗਲ ਦੇ ਵਿੱਚ ਜਾਈਏ, ਹੁਣ ਸਾਂਭਰ ਦਾ ਪਗਮਾਰਕ ਆ ਜੀ, ਠੀਕ ਆ ਨਾ ਜੀ।
ਠੀਕ ਹੈ ਜੀ।
ਇੱਧਰਲੇ ਪਾਸੇ ਨੂੰ ਇੱਦਾਂ ਸਾਂਭਰ ਗਿਆ ਆ। ਜੇ ਤੁਸੀਂ ਇਹਦੇ ਆਸੇ-ਪਾਸੇ ਦੇਖੋਗੇ, ਕਿਉਂਕਿ ਤੁਹਾਨੂੰ ਇੱਥੇ ਘੱਟ ਮਿਲਣੇ, ਘਾਹ 'ਚ ਪਤਾ ਨਹੀਂ ਲੱਗਣਾ, ਜੇ ਪਿੱਛੇ ਦੇਖੋਗੇ, ਪਿੱਛੇ ਵੀ ਹੈਗਾ।
ਹੂੰ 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 ਹਾਂ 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 ਹੈਗਾ ਹੈਗਾ।
ਆਹ ਦੇਖੋ, ਆਹ ਦੇਖੋ। ਤੋ ਜਿਹੜਾ ਜੰਗਲ ਆ, ਜਦੋਂ ਆਪਾਂ ਦਿਨ ਵੇਲੇ ਆਉਂਦੇ ਆ ਨਾ ਜੀ, ਇਹ ਜੰਗਲ ਦੇ ਵਿੱਚ ਕੀ ਹੋਇਆ, ਕਿੱਧਰੋਂ ਕਿੱਧਰ ਨੂੰ ਜਾਨਵਰ ਗਿਆ ਹੋਣਾ, ਕੀ ਉਹਦੀ ਡਾਇਰੈਕਸ਼ਨ ਹੋਣੀ ਆ, ਉਹ ਵੱਡਾ ਹੋਣਾ, ਛੋਟਾ ਹੋਣਾ, ਬੱਚਿਆਂ ਸਮੇਤ ਹੋਣਾ ਆ, ਯੰਗ ਹੋਣਾ ਆ ਜਾਂ ਬਜ਼ੁਰਗ ਹੋਣਾ ਆ, ਇਹ ਪੱਗ ਮਾਰਕ ਤੋਂ ਹੀ ਸਟੱਡੀ ਹੋ ਜਾਂਦੀ ਆ।
ਹਾਂ ਹਾਂ ਹਾਂ, ਬਿਲਕੁਲ, ਹਾਂ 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 ਬਿਲਕੁਲ। ਅੱਛਾ
ਔਰ ਇਹ ਸਟੱਡੀ ਵੀ ਬੱਚਿਆਂ ਨੂੰ ਸਾਡਿਆਂ ਨੂੰ ਜਦੋਂ ਜੰਗਲ ਦੇ ਵਿੱਚ ਜਦੋਂ ਆਉਂਦੇ ਆ ਤਾਂ ਮੈਂ ਇਹ ਚੀਜ਼ਾਂ ਦੱਸਦਾ ਆ।
ਅੱਛਾ,
ਉਹਦਾ ਰੀਜ਼ਨ ਆ ਜੀ, ਉਹਦਾ ਕਾਰਨ ਕੀ ਆ ਕਿ ਸਾਡੀ ਨਾ ਕਲਪਨਾਵਾਂ ਦੀ ਸ਼ਕਤੀ ਵੱਧਦੀ ਇਹਦੇ ਨਾਲ।
ਹਾਂ
ਜਦੋਂ ਅਸੀਂ ਦਿਮਾਗ ਤੇ ਜ਼ੋਰ ਪਾਉਂਦੇ ਵੀ ਇਹ ਪੱਗ ਮਾਰਕ ਲੱਗਾ ਆ, ਇੱਥੇ ਝਾੜੀਆਂ ਟੁੱਟੀਆਂ ਆ, ਹੋ ਸਕਦਾ ਇੱਥੇ ਸ਼ਿਕਾਰ ਤਾਂ ਨਹੀਂ ਹੋਇਆ, ਕੌਣ ਮਰਿਆ ਹੋਣਾ, ਕਿਹਨੇ ਮਾਰਿਆ ਹੋਣਾ।
ਜੀ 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 ਹੂੰ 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 ਹਾਂ
ਜਿਹੜਾ ਕੋਈ ਮਰ ਗਿਆ, ਉਹ ਹੋ ਸਕਦਾ ਉਹ ਆਪਣੇ ਘਰੋਂ ਭੋਜਨ ਲੱਭਣ ਆਇਆ ਹੋਵੇ, ਉਹਦੇ ਘਰ ਮਾਤਮ ਹੋਣਾ, ਤੇ ਜਿਹੜਾ ਮਾਰ ਕੇ ਚਲਾ ਗਿਆ ਉੱਥੇ ਸੈਲੀਬ੍ਰੇਸ਼ਨ ਚੱਲਦੀ ਹੋਣੀ ਹੈ।
ਹੂੰ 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 ਸਹੀ ਗੱਲ ਹੈ, ਸਹੀ ਗੱਲ।
ਇਹਦਾ ਮਤਲਬ ਕੀ ਆ ਵੀ ਜੰਗਲ ਸਾਨੂੰ ਇਹ ਸਿਖਾਉਂਦਾ ਵੀ ਦੁੱਖ ਤੇ ਸੁੱਖ ਦੋ ਪਹਿਲੂ ਆ, ਇਹਨਾਂ ਦੋਨੋਂ ਪਹਿਲੂ ਨੂੰ ਨਾਲ ਲੈ ਕੇ ਚੱਲੋ, ਸੁੱਖ ਨੂੰ ਵੀ ਤੇ ਦੁੱਖ ਨੂੰ ਵੀ।
ਹਾਂ ਹਾਂ ਹੂੰ ਪਹਿਲੂ ਆ, ਹਾਂ। ਹੂੰ ਹੂੰ ਹੂੰ
ਤੇ ਜਿਹੜਾ ਜੰਗਲ ਦੇ ਵਿੱਚ ਝਾੜੀਆਂ ਡਿੱਗੀਆਂ ਆ, ਜਾਂ ਮਤਲਬ ਕਿ ਜਿੱਥੇ ਕਿਤੇ ਹੰਟ ਹੋਇਆ ਜਾਂ ਕਿਤੇ ਐਵੀਡੈਂਸ ਮਿਲਦੇ ਆ, ਤਾਂ ਉਹ ਜਦੋਂ ਬੱਚਾ ਆਪਣੀ ਕਲਪਨਾ ਦੀਆਂ ਸ਼ਕਤੀਆਂ ਦੇ ਨਾਲ ਦੇਖਦਾ, ਯਾਨੀ ਕਿ ਮਨ ਦੇ ਉੱਤੇ ਜ਼ੋਰ ਪਾਉਂਦਾ, ਕਾਲਪਨਿਕ ਸ਼ਕਤੀਆਂ ਨਾਲ ਦੇਖਦਾ, ਉਹਦੇ ਦਿਮਾਗ ਦੇ ਜਿਹੜੇ ਨਿਊਰੋਨਸ ਆ ਉਹ ਡਿਵੈਲਪ ਹੋਣੇ ਸ਼ੁਰੂ ਹੋ ਜਾਂਦੇ ਆ।
ਹੂੰ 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 ਜੀ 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 ਡਿਵੈਲਪ ਹੁੰਦਾ, ਠੀਕ ਹੈ, ਠੀਕ ਹੈ।
ਔਰ ਜਿੰਨੇ ਨਿਊਰੋਨ ਡੈਂਸਿਟੀ ਦਿਮਾਗ ਦੀ ਵੱਧ ਹੋਊਗੀ, ਉਨਾ ਹੀ ਬੰਦਾ ਵੱਧ ਇੰਟੈਲੀਜੈਂਟ ਹੋਊ, ਵੱਧ ਖੁਸ਼ ਰਹੂ ਤੇ ਵੱਧ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਊ ਤੇ ਵੱਧ ਵੱਧ ਤੰਦਰੁਸਤ ਰਹੂ।
ਹੂੰ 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 ਹੂੰ
ਹੁਣ ਕੁਝ ਬੰਦੇ ਇਹ ਵੀ ਵਿੱਚ ਕਹਿਣਗੇ ਜੀ ਆਪਾਂ ਆਪ ਹੀ ਕਿੱਦਾਂ ਕਲਪਨਾ ਕਰੀ ਜਾਈਏ। ਉਹ ਭਾਈ ਕਲਪਨਾ ਦੇ ਨਾਲ ਮੈਂ ਵੀਰੋ ਇਹ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੇ ਆਰਕੀਓਲੋਜਿਸਟ ਆ, ਤੁਸੀਂ ਕਿਤੇ ਜਾ ਕੇ ਦੇਖੋ YouTube ਦੇ ਉੱਤੇ, ਉਹ ਜਦੋਂ ਡਾਇਨਾਸੌਰ ਉਹਨਾਂ ਨੇ ਲੱਭਿਆ ਸੀਗਾ, ਡਾਇਨਾਸੌਰ ਦੇ ਕੰਕਾਲ ਤਾਂ ਟੁੱਟੇ ਪਏ, ਹਜ਼ਾਰਾਂ ਕਰੋੜਾਂ ਸਾਲ ਥੱਲੇ ਪਏ ਸੀ।
ਹੂੰ ਹਾਂ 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 ਹਾਂ।
ਉਹ ਸਾਰਾ ਕਲਪਨਾ ਸ਼ਕਤੀ ਦੇ ਨਾਲ ਉਹਨਾਂ ਦੇ ਅਵਚੇਤਨ ਮਨ ਨੇ ਉਹਨਾਂ ਨੂੰ ਦਿਖਾਇਆ ਵੀ ਡਾਇਨਾਸੌਰ ਇਦਾਂ ਦਾ ਹੋਣਾ ਆ।
ਜੀ ਜੀ ਜੀ।
ਜਦੋਂ ਫਿਰ ਉਹਨਾਂ ਨੇ ਚੀਜ਼ ਬਣਾਤੀ, ਫਿਰ ਬਹੁਤ ਦੁਨੀਆ ਦੇ ਆਰਕੀਓਲੋਜਿਸਟ ਨੇ ਇਸ ਚੀਜ਼ ਉੱਤੇ ਫੈਸਲਾ ਲਿਆ ਵੀ ਵਾਕਈ ਇਦਾਂ ਦਾ ਹੋਣਾ ਆ, ਪਰ ਡਾਇਨਾਸੌਰ ਦੀ ਅਸਲੀ ਸ਼ਕਲ ਕਿਸੇ ਨੂੰ ਨਹੀਂ ਪਤਾ।
ਹੂੰ। ਕਿਸੇ ਨੂੰ ਨਹੀਂ ਪਤਾ, ਹਾਂ।
ਉਹ ਆਰਕੀਓਲੋਜਿਸਟ ਨੇ ਹੱਡੀਆਂ ਦਾ ਢਾਂਚਾ ਤਾਂ ਲੱਭ ਲਿਆ, ਪਰ ਹੁਣ ਉਹਦਾ ਮੂੰਹ ਐਡਾ ਆ ਜਾਂ ਐਡਾ ਵੱਡਾ ਆ ਜਾਂ ਉਹਦੀ ਸ਼ੇਪ ਆ, ਉਹ ਕਿੱਦਾਂ ਪਤਾ ਲੱਗਿਆ?
ਹੂੰ ਹੂੰ ਹੂੰ।
ਉਹ ਸਾਰਾ ਕਲਪਨਾ ਸ਼ਕਤੀ ਦੇ ਨਾਲ ਹੀ ਪਤਾ ਲੱਗਿਆ। ਤਾਂ ਜੰਗਲ ਸਾਡੀ ਕਲਪਨਾ ਸ਼ਕਤੀ ਨੂੰ ਵਧਾਉਂਦਾ ਆ, ਤੇ ਜਿਹੜਾ ਸਾਡੀ ਸਿਹਤ ਵਾਸਤੇ ਵੀ ਵਧੀਆ, ਬੱਚਿਆਂ ਦੀ ਪੜ੍ਹਾਈ ਵਾਸਤੇ ਵੀ ਵਧੀਆ, ਸਾਡੇ ਰਿਲੇਸ਼ਨਸ਼ਿਪ ਵਾਸਤੇ ਵੀ ਵਧੀਆ, ਤੇ ਵੈਸੇ ਵੀ ਮਨ ਨੂੰ ਖੇਡ 'ਚ ਰੱਖਣ ਲਈ ਵੀ ਕਲਪਨਾ ਸ਼ਕਤੀ ਬਹੁਤ ਵਧੀਆ ਹੈ।
ਬਿਲਕੁਲ, ਵਧਾਉਂਦਾ ਵਧਾਉਂਦਾ। ਹੂੰ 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 ਹੂੰ। ਜੀ ਜੀ ਜੀ, ਬਿਲਕੁਲ। ਚਲਦੇ ਚਲਦੇ ਆਪਾਂ ਜਿੱਦਾਂ ਹੀ ਅੱਗੇ ਆਏ ਆ ਤਾਂ ਮੈਨੂੰ ਇੱਕ ਬਹੁਤ ਹੀ ਵਧੀਆ ਨਜ਼ਾਰਾ ਦਿਖਿਆ। ਦੇਖੋ, ਤੁਹਾਨੂੰ ਵੀ ਸਾਰਿਆਂ ਨੂੰ ਦਿਖਾਉਣਾ ਚਾਹਾਂਗਾ ਤੇ ਸਰ ਹੁਣਾਂ ਕੋਲ ਪੁੱਛਦੇ ਆ ਕਿ ਵੀ ਇਹ ਕੀ ਕੀਤਾ ਹੋਇਆ ਹੈ। ਨੈਚੁਰਲੀ ਪਾਣੀ ਤਾਂ ਚਲੋ ਇੱਥੇ ਹੁੰਦਾ ਹੋਏਗਾ, ਜਿੱਦਾਂ ਵੀ ਹੁੰਦਾ ਹੋਏਗਾ।
ਜੀ
ਸਰ ਦੱਸੋ ਜੀ, ਇਹ ਇਹਨੂੰ ਮੋਟਰ ਲਗਾਈ ਹੈ, ਇੱਥੇ ਜਾਨਵਰ ਪਾਣੀ ਪੀਣ ਆਉਂਦੇ ਆ?
ਬਿਲਕੁਲ ਜੀ, ਬਿਲਕੁਲ। ਮੈਂ ਉਹੀ ਚੀਜ਼ ਦੱਸਣੀ ਚਾਹੁੰਦਾ ਅਮਨਦੀਪ ਜੀ, ਆਪਣੇ ਜਿੰਨੇ ਵੀ ਜਿਹੜੇ Jaja Vlogger ਨੂੰ ਦੇਖ ਰਹੇ ਆ, ਤੋ ਇਹ ਜਿਹੜਾ ਪਾਣੀ ਨਾ ਜੀ, ਇੱਥੇ ਅਠਾਰਾਂ ਵੀਹ ਸਾਲ ਪਹਿਲਾਂ ਜਦੋਂ ਦੀ ਸੈਂਚਰੀ ਬਣੀ ਆ, ਉਦੋਂ ਤੋਂ ਇੱਥੇ ਪਾਣੀ ਨਹੀਂ ਸੀਗਾ ਭਾਜੀ, ਪਾਣੀ ਇੱਥੇ ਨਹੀਂ ਸੀਗਾ, ਪਾਣੀ ਸੀਗਾ ਹੀ ਨਹੀਂ ਇੱਥੇ।
ਜੀ ਜੀ। ਹਾਂਜੀ। ਅੱਛਾ, ਪਾਣੀ ਇਹ ਨੈਚੁਰਲ ਨਹੀਂ ਸੀ, ਬਣਾਇਆ ਗਿਆ ਇਹ?
ਨੈਚੁਰਲ ਦੀ ਜੇ ਮੈਂ ਗੱਲ ਦੱਸਾਂ, ਨੈਚੁਰਲ ਪਾਣੀ ਜਿਹੜਾ, ਪਾਣੀ ਦੇ ਟੋਬੇ ਜਿਹੜੇ ਕੁਦਰਤੀ ਹੁੰਦੇ ਨਾ ਜੰਗਲਾਂ ਦੇ ਵਿੱਚ, ਉਹ ਬਹੁਤ ਥੋੜੇ ਸਮੇਂ ਲਈ ਰਹਿੰਦੇ ਆ।
ਜੀ ਜੀ ਜੀ।
ਤੇ ਜਾਨਵਰ ਇੱਥੇ ਯਾਨੀ ਕਿ ਜ਼ਿਆਦਾ ਆ, ਤੇ ਉਹ ਜਿਹੜੇ ਜਾਨਵਰ ਆ ਫਿਰ ਬਾਹਰ ਪਾਣੀ ਪੀਣ ਜਾਂਦੇ ਸੀਗੇ ਲੋਕਾਂ ਦੇ ਪਿੰਡਾਂ ਦੇ ਵਿੱਚ ਜਾਂ ਉਹਨਾਂ ਦੇ ਜਿਹੜੇ ਜਿੱਥੇ ਖੇਤਾਂ ਨੂੰ ਪਾਣੀ ਲਾਇਆ, ਉੱਥੇ ਵੀ ਜਿਹੜੇ ਮੈਨ ਐਨੀਮਲ ਕਨਫਲਿਕਟ ਆ ਉਹ ਵੱਧ ਜਾਂਦਾ ਉਹਦੇ।
ਠੀਕ ਆ। ਅੱਛਾ। ਹੂੰ। Right right.
ਇਦਾਂ ਸਾਡੇ ਪਿੱਛੇ ਰੇਂਜ ਅਫਸਰ ਸਾਹਿਬ ਸੀਗੇ ਜੀ ਰਾਮਦਾਸ ਜੀ, ਠੀਕ ਹੈ ਨਾ ਜੀ, ਉਹ ਹੁਣ ਰਿਟਾਇਰ ਹੋ ਚੁੱਕੇ ਆ।
ਠੀਕ ਆ ਜੀ। ਠੀਕ ਆ।
ਤੇ ਉਹਨਾਂ ਨੂੰ ਜਦੋਂ ਮੈਂ ਜੰਗਲ ਭ੍ਰਮਣ ਕਰਦਾ ਸੀ ਤੇ ਮੈਂ ਉਹਨਾਂ ਦੇ ਨਾਲ ਇਹ ਗੱਲਾਂ ਯਾਨੀ ਕਿ ਕਰਦਾ ਰਿਹਾ ਵੀ ਰਾਮਦਾਸ ਜੀ, ਅਸੀਂ ਕਿਤੇ ਜਾਣਾ ਹੋਵੇ ਪਾਣੀ ਦੀਆਂ ਬੋਤਲਾਂ ਨਾਲ ਚੱਕਦੇ ਹਾਂ।
ਰਾਈਟ।
ਜਿਹੜਾ ਜਾਨਵਰ ਆ ਵਿਚਾਰਾ ਉਹ ਚੱਕ ਨਹੀਂ ਸਕਦਾ, ਤੇ ਉਹਦੇ ਜਿਹੜੇ ਕੁਦਰਤੀ ਸੋਮੇ ਅਸੀਂ ਖਰਾਬ ਕਰ ਦਿੱਤੇ ਆ, ਤੇ ਜਦੋਂ ਬਾਹਰ ਜ਼ਿਮੀਂਦਾਰਾਂ ਦੇ ਖੇਤਾਂ 'ਚ ਪਾਣੀ ਪੀਣ ਜਾਂਦਾ ਉੱਥੇ ਕਨਫਲਿਕਟ ਹੋ ਜਾਂਦਾ, ਉਹ ਸਮਝਦੇ ਸਾਡੀ ਫਸਲ ਖਰਾਬ ਕਰਨ ਆ ਗਿਆ, ਤੇ ਫਿਰ ਉਹ ਪਿਆਸਾ ਮਰੇ।
ਹੂੰ। ਕਨਫਲਿਕਟ ਹੋ ਜਾਂਦਾ। ਜੀ ਜੀ ਜੀ।
ਤੋ ਇਹ ਅਸਲੀ ਸ਼ਬੀਲ ਆ ਅਮਨਦੀਪ ਜੀ।
ਹਾਂ।
ਇਹ ਮੈਂ ਰਾਮਦਾਸ ਜੀ ਨੂੰ ਉਦੋਂ ਮੈਂ ਗੱਲਾਂ ਕਰਦਾ ਸੀ, ਮੈਂ ਕਿਹਾ ਰਾਮਦਾਸ ਜੀ, ਅਸੀਂ ਬਾਹਰ ਛਬੀਲਾਂ ਲਾਉਂਦੇ ਆ, ਅਸੀਂ ਬਾਹਰ ਇੰਨੇ ਪੈਸੇ ਖਰਚਦੇ ਆ, ਔਰ ਜਿਹੜੇ ਬੰਦੇ ਨੂੰ ਅਸੀਂ ਛਬੀਲ ਪਿਲਾਉਂਦੇ ਆ, ਉਹ ਛਬੀਲ ਲਾਉਣ ਦਾ ਸਾਡਾ ਭਾਵ ਠੀਕ ਆ, ਪਰ ਜਿਹੜੀ ਆਡੀਅੰਸ ਆ ਉਹ ਆਡੀਅੰਸ ਨੂੰ ਓਡੀ ਜ਼ਰੂਰਤ ਨਹੀਂ ਆ, ਕਿਉਂਕਿ ਕਿਤੇ ਵੀ ਪਾਣੀ ਪੀ ਸਕਦੇ ਆ, ਉਹ ਕਿਤੇ ਵੀ ਪਾਣੀ ਪੀ ਸਕਦੇ।
ਬਿਲਕੁਲ। ਹੂੰ। ਜੀ ਜੀ ਜੀ। ਠੀਕ ਆ, ਹਾਂਜੀ। ਜੀ। ਹੂੰ। ਜੀ ਜੀ ਜੀ।
ਮੇਰੀ ਗੱਲ ਸਹੀ ਹੈ ਕਿ ਨਹੀਂ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਪਰ ਜਿਹੜਾ ਜੀਵ ਆ ਅਸਲੀ ਪਾਣੀ ਦਾ ਹੱਕਦਾਰ ਇਹ ਆ, ਕਿਉਂਕਿ ਨਾ ਤਾਂ ਵਿਚਾਰਾ ਇਹ ਖੂਹ ਕੱਢ ਸਕਦਾ, ਤੇ ਅਸੀਂ ਮੌਸਮ ਡਿਸਟਰਬ ਕਰਤੇ ਜਿਹਦੇ ਕਰਕੇ ਬਰਸਾਤ ਘਟ ਗਈ, ਤੇ ਜਿਹੜੇ ਇਹਨਾਂ ਨੇ ਟੋਭੇ ਬਣਾਏ ਆ ਉਹ ਵੀ ਅਸੀਂ ਕਿਤੇ ਨਾ ਕਿਤੇ ਕੁਝ ਮਾਈਨਿੰਗ ਹੋ ਰਹੀ ਜਾਂ ਕੋਈ ਕਈ ਪੰਗੇ ਹੈਗੇ ਆ ਜਿੱਥੇ ਇਹਨਾਂ ਦੇ ਕੁਦਰਤੀ ਜਿਹੜੇ ਪਾਣੀ ਦੇ ਰਿਸੋਰਸ ਆ ਉਹ ਖਤਮ ਹੋ ਗਏ।
ਹੂੰ। ਹਾਂ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਹੂੰ। ਖਤਮ ਹੋ ਗਏ, ਹਾਂ।
ਤੋ ਇਸ ਕਰਕੇ ਅਸੀਂ ਸੈਂਚਰੀ ਦੇ ਵਿੱਚ ਸਾਡੇ ਕੋਲ ਕੋਈ ਉਪਲਬਧਤਾ ਨਹੀਂ ਸੀਗੀ। ਇੱਕ ਸੈਂਚਰੀ ਤੋਂ ਢਾਈ ਕਿਲੋਮੀਟਰ ਦੂਰ, ਡੇਢ ਤੋਂ ਢਾਈ ਕਿਲੋਮੀਟਰ ਦੂਰ ਇੱਕ ਟਿਊਬਵੈੱਲ ਆ ਜੀ ਸਰਕਾਰੀ।
ਹੂੰ ਹੂੰ। ਠੀਕ ਆ ਠੀਕ ਆ।
ਇਹ ਉੱਥੋਂ ਡੇਢ ਤੋਂ ਢਾਈ ਕਿਲੋਮੀਟਰ ਦੂਰ ਇੱਕ ਵੱਡਾ ਬਜਟ ਬਣਾ ਕੇ ਉੱਥੋਂ ਦੀ ਜਿਹੜੀ ਪਾਈਪਲਾਈਨ ਆ ਬਾਹਰੋਂ ਲਿਆ ਕੇ ਇੱਥੇ ਪਾਈ ਆ, ਤੇ ਇਹਦੇ ਇਸੇ ਲਾਈਨ 'ਚ ਅੱਗੇ ਜਾ ਕੇ ਦਿਖਾਵਾਂਗੇ ਵੀ ਤਿੰਨ ਟੋਭੇ ਆ ਜਿਨ੍ਹਾਂ ਦੇ ਵਿੱਚ ਲਗਾਤਾਰ ਜਿਹੜਾ ਪਾਣੀ ਆ ਉਹ ਚੱਲਦਾ ਆ।
ਆ ਠੀਕ ਆ। ਆ
ਇਹ ਟੋਭੇ ਲਾਈਵ ਹੋ ਗਏ, ਹੁਣ ਜਾਨਵਰ ਆ ਕੇ ਇੱਥੇ ਆਨੰਦ ਲੈਂਦੇ ਆ, ਅਠਕੇਲੀਆਂ ਕਰਦੇ ਆ, ਨਹਾਉਂਦੇ ਆ, ਕਿੰਗਫਿਸ਼ਰ ਚੁੱਭੀਆਂ ਮਾਰ-ਮਾਰ ਕੇ ਮੱਛੀਆਂ ਫੜਦੇ ਆ।
ਠੀਕ ਆ। ਕਿਆ ਬਾਤ ਆ, ਹਾਂ। ਕਿਆ
ਬਗਲੇ ਮਹਾਰਾਜ ਇੱਥੇ ਡੱਡੂ ਫੜਦੇ ਆ। ਤੇ ਇੱਥੇ ਮੰਨ ਲਓ ਹੁਣ ਇਹ ਲਾਈਵ ਹੋ ਗਿਆ ਤਾਂ ਤੁਸੀਂ ਇਹ ਕਹਿ ਲਓ ਵੀ ਜਿੱਦਾਂ ਅਸੀਂ ਸਵਿਮਿੰਗ ਪੂਲ ਕਹਿ ਲਈਏ, ਇਹ ਕੁਦਰਤ ਦਾ ਸਵਿਮਿੰਗ ਪੂਲ, ਕੁਦਰਤੀ ਜੀਵਾਂ ਦਾ ਸਵਿਮਿੰਗ ਪੂਲ।
ਹੂੰ ਹਾਂ
ਹੁਣ ਰਾਮਦਾਸ ਜੀ ਤਾਂ ਰਿਟਾਇਰ ਹੋ ਗਏ, ਪਰ ਕਈ ਵਾਰੀ ਉਹਨਾਂ ਦੀ ਮੈਂ ਵੀਡੀਓ ਪਾਉਂਦਾ, ਇਸ ਵੀਡੀਓ ਨੂੰ ਵੀ ਜੇ ਕਿਤੇ ਦੇਖਣਗੇ ਮਨ ਉਹਨਾਂ ਦਾ ਪ੍ਰਸੰਨ ਹੋਣਾ ਵੀ ਅਸੀਂ ਜੋ ਕੰਮ ਚਾਹੇ ਸਰਕਾਰੀ ਤੌਰ ਤੇ ਕੀਤਾ, ਪਰ ਉਹ ਜਾਨਵਰਾਂ ਦੇ ਲਈ ਕਿੰਨਾ ਅੱਜ ਭਲਾ ਹੋ ਰਿਹਾ।
ਬਿਲਕੁਲ ਜੀ ਜੀ, ਕਿਆ ਬਾਤ ਆ ਜੀ। ਹਾਂ, ਮੈਂ ਕੋਈ ਜਾਨਵਰ ਦੁਆਵਾਂ ਦਿੰਦੇ ਹੋਣੇ ਆ ਕਿ ਵੀ ਦੇਖੋ ਸਾਡੇ ਲਈ ਇਹ ਕਿੰਨੀ ਇੱਕ ਮਤਲਬ ਕਿ ਜੰਨਤ ਬਣਾਤੀ।
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ।
ਦੇਖੋ ਜੀ, ਬਹੁਤ ਵਧੀਆ ਜੀ। ਆ ਦੇਖੋ ਤਾਂ ਮਤਲਬ ਇਹ ਦਿਨ ਦੇ ਵਿੱਚ ਇੱਕ ਦੋ ਘੰਟੇ ਚੱਲਦਾ ਇਹ ਮੋਟਰ ਪਿੱਛੋਂ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਹੀ ਹੋ ਜਾਂਦਾ ਸਾਰਾ ਸਫੀਸ਼ੀਐਂਟ।
ਠੀਕ ਆ। ਅੱਛਾ, ਉਹ ਇੱਕ ਪੇੜ ਦਿਖ ਰਿਹਾ ਮੈਨੂੰ ਬੜਾ ਵਧੀਆ, ਇਹ ਕਿਹੜਾ ਹੈ ਜੀ ਇਹ?
ਹਾਂ, ਇਹ ਇਹ ਪੇੜ ਮੇਰੇ ਜਿੰਨੇ ਦਰਸ਼ਕ ਆਉਂਦੇ ਮੈਂ ਉਹਨਾਂ ਨੂੰ ਦਿਖਾਉਂਦਾ ਜੀ, ਤੇ ਜਿਹੜੇ ਤੱਖਣੀ ਰਹਿਮਾਪੁਰ ਦਰਸ਼ਕ ਆਉਣ ਤੇ ਇਸ ਵੀਡੀਓ ਨੂੰ ਦੇਖ ਕੇ ਆਉਣ, ਜੇ ਕਿਤੇ ਮੈਂ ਭੁੱਲ ਵੀ ਜਾਵਾਂ ਤਾਂ ਜ਼ਰੂਰ ਮੇਰੇ ਤੋਂ ਪੁੱਛ ਲੈਣ।
ਜੀ ਜੀ ਜੀ,
ਇਹ ਗੂਲਰ ਦਾ ਟਰੀ ਆ ਜੀ, ਠੀਕ ਹੈ ਨਾ?
ਆਓ ਠੀਕ ਹੈ ਜੀ, ਠੀਕ ਹੈ।
ਗੂਲਰ ਜਿਹੜੀ ਪ੍ਰਜਾਤੀ ਆ, ਇਹਦੇ ਇਸ ਟਰੀ ਦੀ ਜਿਹੜੀ ਖਾਸੀਅਤ ਮੈਂ ਥੋੜ੍ਹੀ ਦੱਸਣ ਲੱਗਾ।
ਹੂੰ ਥੋੜਾ ਅੱਗੇ ਚਲੀਏ ਗੁੱਲਰ ਦੇ ਕੋਲ।
ਹਾਂਜੀ, ਅੱਗੇ ਚੱਲੋ।
ਹਾਂਜੀ ਹਾਂਜੀ
ਬਿਲਕੁਲ। ਤੋ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਗੂਲਰ ਦਾ ਟਰੀ ਆ, ਇਹਦੀ ਇੱਕ ਖਾਸੀਅਤ ਇਹ ਆ, ਜਾਂ ਇਦਾਂ ਕਹਿ ਲਓ ਪਛਾਣ ਇਹ ਆ ਵੀ ਜਿਹੜਾ ਗੂਲਰ ਦਾ ਟਰੀ ਆ ਤੇ ਤਣੇ ਦੇ ਉੱਤੇ ਫਰੂਟ ਲੱਗਦਾ, ਤਣੇ ਤੇ ਫਰੂਟ ਲੱਗਦਾ।
ਜੀ। ਅੱਛਾ ਜੀ, ਤਣੇ ਤੇ?
ਮੈਂ ਤੁਹਾਨੂੰ ਦਿਖਾਊਂਗਾ ਵੀ ਅੱਗੇ ਸਾਡੇ ਕੋਲ ਨਵਾਂ ਬੂਟਾ ਵੀ ਗੁੱਲਰ ਦਾ ਜੰਗਲਾਤ ਜਿਹੜਾ ਜੰਗਲੀ ਜੀਵ ਵਿਭਾਗ ਦੁਆਰਾ ਤਿਆਰ ਕੀਤਾ ਹੈ, ਉਹ ਵੀ ਤੁਹਾਨੂੰ ਦਿਖਾਊਂਗਾ।
ਅੱਛਾ, ਠੀਕ ਆ, ਠੀਕ ਠੀਕ।
ਇਹਦਾ ਪਾਣੀ ਦੇ ਕੋਲ ਜਿਹੜੀ ਇੰਪੋਰਟੈਂਸ ਮੈਂ ਦੱਸਣ ਲੱਗਾ ਵੀ ਜਿਹੜਾ ਇਹਦਾ ਫਰੂਟ ਆ, ਜਦੋਂ ਹਲਕਾ ਹਲਕਾ ਕੱਚਾ ਆ, ਮਤਲਬ ਅੱਧਾ ਕੱਚਾ ਅੱਧਾ ਪੱਕਾ ਤਾਂ ਮੰਕੀ ਖਾਂਦੇ ਆ ਜੀ, ਉਹ ਆਪਣੇ ਨਿਊਟ੍ਰੀਸ਼ਨਸ ਕਹਿ ਲਓ ਇਹ ਤੋਂ ਪੂਰੇ ਕਰਦੇ ਆ, ਜਿਹਨੂੰ ਅਸੀਂ ਕਹਿੰਦੇ ਵੀ ਵਿਟਾਮਿਨ ਤੇ ਮਿਨਰਲ ਹਨਾ, ਆਪਣੇ ਤੱਤ ਜਿਹੜੇ ਇੱਥੋਂ ਪੂਰੇ ਕਰਦੇ ਆ।
ਅੱਛਾ ਜੀ ਜੀ, ਅੱਛਾ ਜੀ, ਠੀਕ ਆ, ਹਾਂ,
ਤੇ ਜਿਹੜੇ ਬਰਡਸ ਹੈਗੇ ਆ ਉਹ ਵੀ ਇਹਦੀਆਂ ਗੋਲਾਂ ਨੂੰ ਖਾਂਦੇ ਆ।
ਠੀਕ ਹੈ, ਠੀਕ ਆ, ਠੀਕ ਆ,
ਤੇ ਫਿਰ ਜਦੋਂ ਇਹ ਥੋੜਾ ਜਿਹਾ ਹਲਕਾ ਜਿਹਾ ਪੱਕਦਾ ਆ ਤਾਂ ਇਹਦੇ ਵਿੱਚ ਜੀਵ ਪੈਦਾ ਹੋ ਜਾਂਦੇ ਅੰਦਰੋਂ ਹੀ, ਯਾਨੀ ਅੰਦਰ ਹੀ ਜਿਹੜੇ ਜੀਵ ਪੈਦਾ ਹੋ ਜਾਂਦੇ ਆ, ਛੋਟੀ ਛੋਟੀਆਂ ਜਿਹੜੀਆਂ ਮੱਖੀਆਂ ਉੱਡਣ ਵਾਲੀਆਂ ਪੈਦਾ ਹੋ ਜਾਂਦੀਆਂ ਆ, ਤੇ ਉਹ ਅੰਦਰਲੇ ਪਾਸੇ ਉਹਨੂੰ ਖਾਂਦੀਆਂ।
ਠੀਕ ਆ, ਠੀਕ ਆ,
ਉਹ ਇਹਦੇ ਵਿੱਚ ਫਿਰ ਆਪਣੇ ਮੰਨ ਲਓ ਕਿ ਜਿੱਦਾਂ ਅੰਦਰਲੇ ਪਾਸੇ ਉਹਨਾਂ ਦਾ ਸਰਵਾਈਵਲ ਚੱਲਦਾ, ਬਾਹਰੋਂ ਪੰਛੀ ਦੇ ਜੀਵ ਖਾਂਦੇ ਆ।
ਠੀਕ ਆ
ਜਿਹੜਾ ਗੁੱਲਰ ਪੱਕ ਜਾਂਦਾ ਆ, ਜਿਹੜੀ ਗੋਲ ਪੱਕ ਜਾਂਦੀ ਆ, ਇਹਦਾ ਫਲ ਜਿਹੜਾ ਪੱਕ ਜਾਂਦਾ ਉਹ ਥੱਲੇ ਪਾਣੀ 'ਚ ਡਿੱਗਦਾ, ਉਹ ਫਿਰ ਮੱਛੀਆਂ ਦੀ ਖੁਰਾਕ ਬਣਦਾ।
ਜੀ, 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 ਕਿਆ ਬਾਤਾਂ ਹੈ।
ਤੇ ਐਡਾ ਵਧੀਆ ਯਾਨੀ ਕਿ ਸਾਈਕਲ ਆ ਵੀ ਜੰਗਲ ਦੇ ਸਾਰੇ ਜਿਹੜੇ ਜੀਵ ਆ, ਜਿੱਥੇ ਇਹਦੀ ਛਾਂ ਦਾ ਆਨੰਦ ਮਾਣਦੇ ਆ, ਉੱਥੇ ਕਈਆਂ ਦਾ ਆਸ਼ੀਆਨਾ ਵੀ ਆ, ਕਈਆਂ ਨੂੰ ਭੋਜਨ ਵੀ ਪ੍ਰਦਾਨ ਕਰ ਰਿਹਾ।
ਹੂੰ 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 ਅੱਛਾ, ਠੀਕ ਹੈ ਜੀ।
ਤੇ ਇਸ ਪਾਣੀ ਦੇ ਕਿਨਾਰੇ ਖੜ ਕੇ ਜਿੱਥੇ ਗੁੱਲਰ ਆਨੰਦ ਲੈਂਦਾ, ਉੱਥੇ ਹੀ ਆਪਣਾ pay back to pay back to nature ਕਰ ਰਿਹਾ ਜੀ ਨਾਲ ਇਹ।
ਹਾਂ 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 ਹੂੰ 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 ਹੂੰ
ਇਹ ਇੱਕ ਸਾਨੂੰ ਸਿੱਖਿਆ ਵੀ ਇਹ ਮਿਲਦੀ ਆ ਵੀ ਜੇ ਅਸੀਂ ਕਿਸੇ ਤੋਂ ਕੁਝ ਲਿਆ ਆ ਜਾਂ ਸਮਾਜ ਤੋਂ, ਜਿੱਦਾਂ ਇਹਨੇ ਕੁਦਰਤ ਤੋਂ ਕੁਝ ਲਿਆ ਤਾਂ ਕੁਦਰਤ ਨੂੰ ਇਹਦੇ ਪੱਤੇ ਡਿੱਗ ਰਹੇ ਤਾਂ ਖਾਦ ਬਣ ਰਹੇ ਆ, ਇਹਦੇ ਜਿਹੜੇ ਫਲ ਵਾ ਉਹ ਜੀਵ ਖਾ ਰਹੇ ਆ।
ਹੂੰ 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 ਜੀ ਜੀ ਜੀ, ਬਿਲਕੁਲ। ਜੀਵ ਖਾ ਰਹੇ, ਹਾਂ
ਤੇ ਜੇ ਅਸੀਂ ਸਮਾਜ ਤੋਂ ਕੁਝ ਲਿਆ ਆ, ਸਮਾਜ 'ਚ ਪਲੇ ਆ ਵੱਡੇ ਆ, ਤਾਂ ਸਾਡੀ ਸਮਾਜ ਦੇ ਪ੍ਰਤੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਬਣਦੀਆਂ। ਇਹ ਨਹੀਂ ਵੀ ਸਿਰਫ ਅਸੀਂ ਆਪਣੀ ਨੌਕਰੀ ਕਰੀਏ ਜਾਂ ਆਪਣਾ ਬਿਜ਼ਨਸ ਕਰੀਏ ਜਾਂ ਆਪਣੇ ਪਰਿਵਾਰ ਤੱਕ ਆਪਾਂ ਸੀਮਿਤ ਰਹੀਏ।
ਜੀ। ਹੂੰ ਹੂੰ
ਤੋ ਇਹ ਹਰ ਇੱਕ ਜਿਹੜਾ ਪੇੜ ਆ, ਹਰ ਇੱਕ ਜਿਹੜਾ ਜੰਗਲ ਦਾ ਬਸ਼ਿੰਦਾ ਸਾਨੂੰ ਇਹ ਸਿਖਾਉਂਦਾ, ਉਹ ਜੇ ਜੰਗਲ ਤੋਂ ਕੁਝ ਲੈਂਦੇ ਜਾਂ ਜੰਗਲ 'ਚ ਪੈਦਾ ਹੁੰਦਾ ਤੇ ਜੰਗਲ ਨੂੰ ਪੇ ਬੈਕ ਕਰਦੇ ਆ, ਗਿਵ ਬੈਕ ਕਰਦੇ ਆ।
ਨਹੀਂ ਨਹੀਂ ਹੂੰ
ਇਦਾਂ ਹੀ ਸਾਨੂੰ ਵੀ ਸੁਸਾਇਟੀ ਨੂੰ, ਸਮਾਜ ਨੂੰ ਪੇ ਬੈਕ ਕਰਨਾ ਚਾਹੀਦਾ, ਗਿਵ ਬੈਕ ਕਰਨਾ ਚਾਹੀਦਾ। ਔਰ ਇਹ ਭਾਵਨਾ ਇਹਨਾਂ ਦਰਖਤਾਂ ਦੇ ਕੋਲ, ਇਹਨਾਂ ਪੰਛੀਆਂ ਦੇ ਕੋਲ, ਇਹਨਾਂ ਜੀਵਾਂ ਦੇ ਨੇੜੇ ਆ ਕੇ ਪੈਦਾ ਹੁੰਦੀ ਆ। ਤੇ ਜੇ ਭਾਵਨਾ ਅਮਨਦੀਪ ਜੀ ਪੈਦਾ ਹੋ ਜਵੇ ਤਾਂ ਸਾਡਾ ਸਾਡੀ ਜਿਹੜੀ ਇਹ ਧਰਤੀ ਆ ਨਾ, ਇਹ ਧਰਤੀ ਹੀ ਸਵਰਗ ਬਣ ਜਾਵੇ, ਸਵਰਗ ਤੋਂ ਹੋਰ ਜਾ ਕੇ ਲੱਭਣ ਦੀ ਲੋੜ ਨਹੀਂ।
ਜੀ ਮੰਨ ਜਾ। ਨਹੀਂ ਨਹੀਂ ਸਹੀ ਗੱਲ ਆ। ਦੇਖੋ ਮੈਂ ਹਰ ਜਿੱਦਾਂ ਮੇਰੀਆਂ ਮੇਰੀਆਂ ਕਾਫੀ ਸਾਰੀਆਂ ਵੀਡੀਓਜ਼ ਹੁੰਦੀਆਂ ਆ, ਜੋ ਪਿੱਛੇ ਇੱਕ ਬਜ਼ੁਰਗਾਂ ਦੇ ਨਾਲ ਵੀ ਪਾਈ ਸੀ, ਨੇਚਰ ਤੋਂ ਸਾਨੂੰ ਸਿੱਖਣ ਦੀ ਬਹੁਤ ਲੋੜ ਆ।
ਜੀ।
ਨੇਚਰ ਬਹੁਤ ਵਧੀਆ ਇੱਕ ਟੀਚਰ ਆ ਜੇ ਸਮਝੋ ਤਾਂ।
ਖੁੱਲੀ ਕਿਤਾਬ ਆ, ਖੁੱਲੀ
ਖੁੱਲੀ ਕਿਤਾਬ, ਹਾਂਜੀ ਖੁੱਲੀ ਕਿਤਾਬ। ਜੋ ਪਿੱਛੇ ਮੈਂ ਤੁਹਾਨੂੰ ਵੀਡੀਓ ਦਿਖਾਈ ਝੂਰੇ ਤੋਂ, ਜੋ ਬਾਬਾ ਜੀ ਆ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਗੁੱਲਰ ਦੇ ਬਾਰੇ। ਇੱਕ ਸੌ ਪੰਜ ਸਾਲ ਦੇ ਬਾਬਾ ਜੀ ਉੱਥੇ ਜੰਗਲਾਂ ਦੇ ਵਿੱਚ ਮਿਲੇ ਸੀ ਬਜ਼ੁਰਗਾਂ ਨੂੰ, ਤੇ ਉਹ ਗੁੱਲਰ ਦਾ ਪਾਊਡਰ ਬਣਾਇਆ ਸੀ ਉਹਨਾਂ ਨੇ, ਚਾਹ ਦੇ ਵਿੱਚ ਪਾ ਕੇ ਪੀਂਦੇ ਹੁੰਦੇ ਸੀ।
ਜੀ, ਇੱਥੇ ਬਹਿ ਜਾਂਦੇ ਜੀ। ਅੱਛਾ, ਇਹ ਕਾਹਦਾ?
ਇਹ ਗੁੱਲਰ ਹੁੰਦਾ ਠੰਡਾ ਕਹਿੰਦੇ, ਤੇ ਉਹ ਉਹਨਾਂ ਦੀ ਸਿਹਤ ਦਾ ਕਹਿੰਦੇ ਰਾਜ ਹੀ ਮੇਰਾ ਇਹ ਆ।
ਹੂੰ ਹੂੰ
ਉਹ ਸਾਧੂ ਸੀ ਉਹ, ਜਿਹਨੂੰ ਮਿਲਣ ਗਏ ਸੀ ਦੇਹਰਾਦੂਨ ਜੰਗਲਾਂ ਦੇ ਵਿੱਚ।
ਅੱਛਾ, ਦੇਹਰਾਦੂਨ ਜੰਗਲਾਂ ਦੇ ਵਿੱਚ ਨਹੀਂ ਗੂਲਰ ਦਾ ਪਾਊਡਰ, ਯਾਨੀ ਕਿ
ਹਾਂ ਦੇਹਰਾਦੂਨ ਜੰਗਲ ਫਲ ਦਾ ਪਾਊਡਰ ਬਣਾਇਆ ਜਾਂ ਕਿੱਦਾਂ ਬਣਾਇਆ ਸੀ ਉਹ ਨਹੀਂ ਮੈਨੂੰ ਪਤਾ।
ਕੁਛ ਨਾ ਕੁਛ ਤਾਂ ਬਣਾਇਆ ਹੀ ਹੋਣਾ ਜੀ।
ਹਾਂ ਆਹ ਦੇਖੋ ਕਿੰਨੀ ਵਧੀਆ ਚੀਜ਼ ਆ, ਦੇਖੋ ਹੈ।
ਦੇਖੋ ਮਤਲਬ ਕਿੱਡੀ, ਇਹ ਤਾਂ ਕਿੱਡੀ ਜ਼ਬਰਦਸਤ ਚੀਜ਼ ਹੈ,
ਆ ਆ ਤਾਂ ਮੈਨੂੰ ਇੱਕ ਜਿੱਦਾਂ ਨਾ ਬਹੁਤ ਵਧੀਆ ਉੱਥੇ ਦੇਖਿਆ ਮੈਂ, ਝੂਰੇ ਲੱਗਾ ਹੋਇਆ ਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਜਿਹੜਾ ਝੂਰਾ ਪਿੰਡ ਆ।
ਕਿੱਡਾ ਸ਼ਾਨਦਾਰ ਦਰਖਤ ਆ ਨਾ। ਤੇ ਤੁਹਾਨੂੰ ਹੋਰ ਦਿਖਾਉਂਦੇ ਜੀ, ਇਹ ਤਾਂ ਬਿਲਕੁਲ ਬੱਚਾ ਪਲਾਂਟ, ਬੇਬੀ ਗੁੱਲਰ ਪਲਾਂਟ, ਇਹਦੇ ਫਲ ਆਉਣਾ ਸ਼ੁਰੂ ਹੋ ਗਿਆ।
ਅੱਛਾ ਅੱਛਾ ਚਲੋ ਆਓ ਫਿਰ ਚੱਲੀਏ।
ਉਹਦੇ ਤਣੇ ਤੇ ਤੁਹਾਨੂੰ ਫਲ ਦਿਖਾਉਂਦਾ ਨਾਲੇ।
ਠੀਕ ਆ, ਆ ਜਾਓ ਆ ਜਾਓ।
ਹਾਂਜੀ, ਆਹ ਜਿਹੜੀ ਆਪਾਂ ਅਮਨਦੀਪ ਜੀ ਪਿੱਛੇ ਗੱਲ ਕਰਦੇ ਸੀਗੇ ਵੀ ਜੇ ਦਰਖਤ ਦੇ ਉੱਪਰ ਛਿੱਲ ਨਾ ਰਵੇ, ਆਹ ਦੇਖੋ, ਆਹ ਛਿੱਲ ਨਹੀਂ ਰਹੀ ਨਾ ਇਹਦੇ ਉੱਪਰ, ਸੱਕ ਹੈ ਨਹੀਂ, ਤੇ ਦਰਖਤ ਨੂੰ ਜੇ ਤੁਸੀਂ ਉੱਪਰ ਧਿਆਨ ਮਾਰੋਗੇ, ਦੇਖ ਲਓ ਦਰਖਤ ਸੁੱਕ ਗਿਆ।
ਜੀ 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 ਹਾਂ ਜੀ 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 ਸੁੱਕ ਗਿਆ ਹੈ ਨਾ।
ਇਹਦੇ ਨਾਲ ਵੀ ਤੁਸੀਂ ਦੇਖ ਲਓ ਇੱਧਰ, ਆਹ ਇਹ ਖੈਰ ਆ ਜੀ, ਇਹ ਵੀ ਖੈਰ ਆ।
ਇਹ ਕਿਹੜਾ ਆ, ਖੈਰ ਆ ਇਹ? ਦੇਖੋ ਖੈਰ ਸੁੱਕਿਆ ਪਿਆ ਹੈ।
ਹਾਂਜੀ, ਆਹ ਦੇਖੋ ਆਹ ਵੀ, ਤੇ ਇਹ ਵੀ ਦੇਖੋ ਤੁਸੀਂ, ਦਰਖਤ ਦੇ ਉੱਤੇ ਛਿੱਲ ਨਹੀਂ ਰਹੀ, ਆਹ ਦੇਖੋ ਛਿੱਲ ਖਤਮ ਹੋ ਗਈ ਆ ਨਾ, ਤੇ ਇਹ ਦਰਖਤ ਸੁੱਕ ਗਿਆ।
ਹੂੰ ਹਾਂ ਸੁੱਕ ਰਿਹਾ, ਹਾਂ ਬਿਲਕੁਲ।
ਠੀਕ ਹੈ ਨਾ ਜੀ। ਤੋ ਇਹ ਤਾਂ ਚਲੋ ਕੁਦਰਤੀ ਆ ਵੀ ਕੁਦਰਤੀ ਛਿੱਲ ਨਹੀਂ ਰਹੀ, ਇਹਨੂੰ ਕੋਈ ਇਹ ਨਹੀਂ ਹੈ ਵੀ ਕੋਈ ਬਿਮਾਰੀ ਆ ਜਾਂ ਕਿਸੇ ਨੇ ਕੋਈ ਖਰਾਬੀ ਕੀਤੀ, ਇਦਾਂ ਨਹੀਂ ਹੈ ਕਿ ਕੋਈ ਜੰਗਲ ਦੇ ਵਿੱਚ ਇਦਾਂ ਦੀ ਕੋਈ ਚੀਜ਼ ਨਹੀਂ ਹੁੰਦੀ।
ਹੂੰ ਹਾਂ
ਬਸ ਇਹ ਕੁਦਰਤੀ ਤੌਰ ਤੇ ਜਦੋਂ ਏਜ ਹੋ ਗਈ, ਪੁਰਾਣਾ ਸੀਗਾ।
ਜੀ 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 ਜੀ
ਇੱਕ ਗੱਲ ਜ਼ਰੂਰ ਮੈਂ ਇੱਥੇ ਅਮਨਦੀਪ ਜੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਤੁਸੀਂ ਇਹ ਜ਼ਰੂਰ ਹੈਰਾਨ ਹੋਵੋਗੇ ਵੀ ਆਪਾਂ ਕਿਸੇ ਬਾਗ 'ਚ ਜਾਈਏ ਜਾਂ ਕਿਸੇ ਦੇ ਗਾਰਡਨ 'ਚ ਜਾਈਏ, ਨਿੱਜੀ ਜਿਹੜਾ ਲੋਕਾਂ ਨੇ ਬਣਾਇਆ ਹੁੰਦਾ ਨਾ, ਉਹ 'ਚ ਇਦਾਂ ਦਾ ਸੁੱਕਾ ਦਰਖਤ ਉਹ ਰੱਖਦੇ ਨਹੀਂ, ਕਹਿੰਦੇ ਵੱਢ ਦੋ, ਖਰਾਬ ਹੋ ਗਿਆ ਨਾ।
ਜੀ ਜੀ ਹੂੰ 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 ਹੂੰ
ਇਹ 'ਚ ਤੁਸੀਂ ਇਸ ਚੀਜ਼ ਨੂੰ ਧਿਆਨ ਦੇਖਿਆ ਕਿ ਮੈਂ ਪਿੱਛੇ ਵੀ ਲੱਕੜਾਂ ਡਿੱਗੀਆਂ ਸੀਗੀਆਂ ਤੇ ਇਹ ਵੀ ਸੁੱਕੇ ਦਰਖਤ ਆ, ਪਰ ਇਹਨਾਂ ਨੂੰ ਕੋਈ ਛੇੜ ਨਹੀਂ ਰਿਹਾ।
ਜੀ ਜੀ
ਉਹ ਦੇਖੋ ਪਰੇ ਵੀ ਸੁੱਕਾ ਦਰਖਤ।
ਹਾਂ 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 ਹਾਂ
ਇਹ ਮੈਂ ਦੱਸਣਾ ਚਾਹੂੰਗਾ ਵੀ ਆਪਾਂ ਜੰਗਲੀ ਜੀਵ ਰੱਖ ਦੇ ਵਿੱਚ ਆ, ਔਰ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਉੱਨੀ ਸੌ ਬਹੱਤਰ, ਉੱਨੀ ਸੌ ਬਹੱਤਰ ਦੇ ਵਿੱਚ ਬਣਿਆ ਸੀਗਾ, ਰੀਫਾਰਮ ਹੋਇਆ ਸੀਗਾ ਜੰਗਲੀ ਜੀਵ ਐਕਟ ਜਿਹੜਾ ਸੀ, ਕਾਨੂੰਨ ਜਿਹੜਾ ਜੰਗਲੀ ਜੀਵਾਂ ਦਾ ਕਾਨੂੰਨ ਆ, ਉਸ ਕਾਨੂੰਨ ਦੇ ਤਹਿਤ ਇਹ ਸੁੱਕਾ ਦਰਖਤ ਆ, ਇਹ ਲਈ ਬਹੁਤ ਵੱਡੀ ਚੀਜ਼ ਆ।
ਹੂੰ ਹੂੰ ਠੀਕ ਠੀਕ ਹੈ ਜੀ। ਠੀਕ ਆ।
ਜੇ ਦਰਖਤ ਡਿੱਗ ਵੀ ਜਾਵੇ, ਅੱਗੇ ਜਾ ਕੇ ਤੁਹਾਨੂੰ ਦਿਖਾਊਂਗਾ, ਜੇ ਦਰਖਤ ਡਿੱਗ ਜਾਵੇ ਤਾਂ ਆਪਾਂ ਇਹਦੀ ਪੋਜੀਸ਼ਨ ਵੀ ਚੇਂਜ ਨਹੀਂ ਕਰ ਸਕਦੇ।
ਅੱਛਾ ਜੀ। ਠੀਕ ਆ।
ਅੱਛਾ।
ਹਾਂਜੀ, ਇਹਦੀ ਜਗ੍ਹਾ ਵੀ, ਇਹਦੀ ਸਥਿਤੀ ਵੀ ਨਹੀਂ ਬਦਲਾ ਸਕਦੇ ਅਸੀਂ। ਰਸਤਾ ਬਦਲਣਾ ਬਦਲਣਾ ਪੈਣਾ ਸਾਨੂੰ, ਦਰਖਤ ਨਹੀਂ ਬਦਲ ਸਕਦੇ।
ਇਹ ਕੋਈ ਅਪਰੂਵਲ ਲੈ ਕੇ ਫਿਰ ਬਦਲ ਸਕਦੇ ਆ ਨਾ?
ਫੇਰ ਬਦਲ ਸਕਦੇ ਆ, ਅਦਰਵਾਈਜ਼ ਆਪਾਂ ਨਹੀਂ ਬਦਲ ਸਕਦੇ ਜੇ ਰਸਤੇ ਦੀ ਜਗ੍ਹਾ ਹੈਗੀ ਆ।
ਠੀਕ ਆ।
ਅਪਰੂਵਲ ਵੀ ਉੱਥੇ ਮਿਲਦੀ ਜੇ ਪਤਾ ਹੋਵੇ ਵੀ ਇੱਧਰ ਪਹਾੜ ਆ ਤੇ ਇੱਧਰ ਖਾਈ ਆ, ਵੀ ਕਿਸੇ ਪਾਸੇ ਰਾਹ ਨਹੀਂ ਹੈਗਾ।
ਅੱਛਾ, ਇਦਾਂ?
ਜੇ ਰਸਤਾ ਹੈਗਾ ਤਾਂ ਰਸਤਾ, ਮਤਲਬ ਜੇ ਥੋੜ੍ਹੀ ਬਹੁਤੀ ਜਗ੍ਹਾ ਹੈਗੀ ਆ ਤਾਂ ਤੁਹਾਨੂੰ ਮੈਂ ਅੱਗੇ ਦੱਸੂਗਾ ਵੀ ਕਿੱਦਾਂ ਰਸਤਾ ਜਿਹੜਾ ਚੇਂਜ ਕਰਕੇ ਉੱਥੇ ਲੰਘਿਆ, ਦਰਖਤ ਉੱਥੇ ਹੀ ਪਿਆ। ਉਹਦਾ ਰੀਜ਼ਨ ਮੈਂ ਦੱਸਣਾ ਚਾਹੂੰਗਾ। ਉਹਦਾ ਕਾਰਨ ਇਹ ਆ ਕਿਉਂਕਿ ਅਸੀਂ ਕਹਿੰਦੇ ਵੀ ਇਹ ਦਰਖਤ ਡੈੱਡ ਹੋ ਗਿਆ, ਪਰ ਦਰਖਤ ਕਦੀ ਡੈੱਡ ਨਹੀਂ ਹੁੰਦਾ।
ਅੱਛਾ।
ਤੁਸੀਂ ਇੱਕ ਚੀਜ਼ ਨੂੰ ਧਿਆਨ ਕਦੀ ਕਦੀ ਮਾਰਿਓ ਹੁਣ ਅੱਜ ਤੋਂ ਬਾਅਦ ਵੀ ਜਿਹਨੂੰ ਅਸੀਂ ਡੈੱਡ ਮੰਨਦੇ ਆ, ਉਹਦੇ ਤੇ ਵੀ ਸਿਉਂਕ ਪੈਦਾ ਹੋ ਜਾਂਦੀ ਆ।
ਹੂੰ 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 ਹੂੰ
ਤੇ ਜਿਹੜੀ ਲਾਈਵ ਚੀਜ਼ ਆ ਨਾ ਜੀ, ਜਿੰਦਾ ਚੀਜ਼ ਜਿੰਦਾ ਚੀਜ਼ ਦੇ ਉੱਤੇ ਸਰਵਾਈਵ ਕਰਦੀ ਆ।
ਹੂੰ ਹੂੰ
ਇਹ ਅਸੀਂ ਕਹਿੰਦੇ ਵੀ ਚੀਜ਼ ਡੈੱਡ ਹੋ ਗਈ ਆ, ਪਰ ਇਹ ਸਾਡੀ ਭਾਸ਼ਾ ਦੇ ਵਿੱਚ ਡੈੱਡ ਆ, ਕੁਦਰਤ ਦੀ ਭਾਸ਼ਾ ਦੇ ਵਿੱਚ ਡੈੱਡ ਨਹੀਂ ਆ। ਇਹਦੇ ਤੇ ਫੰਗਸ ਡਿਵੈਲਪ ਹੁੰਦੀ ਆ ਜਿਹਨੂੰ ਅਸੀਂ ਕਾਈ ਕਹਿੰਦੇ ਆ।
ਜੀ, ਬਿਲਕੁਲ।
ਇਹਦੇ ਤੇ ਉਹ ਫਫੂੰਦ ਜਿਹੀ ਜੰਮ ਜਾਂਦੀ ਹੈ, ਜਿਹਨੂੰ ਅਸੀਂ ਕਹਿੰਦੇ ਵੀ ਆਹ ਹੁਣ ਖੁੰਬਾਂ ਜਿਹੀਆਂ ਲੱਗ ਜਾਂਦੀਆਂ ਨਾ, ਤੇ ਇਹਦੇ ਤੇ ਇਹਦੇ ਤੇ ਹੀ ਟਰਮਾਈਟ ਪੈਦਾ ਹੁੰਦੀ ਹੈ, ਜਿਹਨੂੰ ਦੀਮਕ ਅਸੀਂ ਕਹਿ ਦਿੰਦੇ ਆ।
ਹੂੰ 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 ਬਿਲਕੁਲ।
ਤੇ ਉਹ ਜਿਹੜੀਆਂ ਦੀਮਕ ਆ ਜਾਂ ਜਿਹੜੀ ਫੰਗਸ ਆ ਜਾਂ ਜਿਹੜੀ ਫਫੂੰਦ ਹੈਗੀ ਆ ਜਾਂ ਜਿਹੜੀਆਂ ਖੁੰਬਾਂ ਜਿਹੀਆਂ ਹੈਗੀਆਂ ਆ, ਉਹ ਕਈ ਜੀਵਾਂ ਦਾ, ਕਈ ਪੰਛੀਆਂ ਦਾ ਭੋਜਨ ਆ ਜੀ।
ਹੂੰ ਹੂੰ
ਹੁਣ ਜਿਹੜੀ ਸਿਉਂਕ ਆ, ਜਿਹੜਾ ਪੈਂਗੋਲਿਨ ਆ, ਉਹ ਸਿਉਂਕ ਨੂੰ ਖਾਂਦਾ ਜੀ। ਜੇ ਹੁਣ ਇੱਥੇ ਸਿਉਂਕ ਨਾ ਪੈਦਾ ਹੋਵੇ ਜਾਂ ਧਰਤੀ 'ਚ ਸਿਉਂਕ ਨਾ ਪੈਦਾ ਹੋਵੇ ਕਿਸੇ ਵਜ੍ਹਾ ਕਰਕੇ, ਤਾਂ ਪੈਂਗੋਲਿਨ ਕਿੱਦਾਂ ਸਰਵਾਈਵ ਕਰੂਗਾ?
ਜੀ। ਬਿਲਕੁਲ।
ਤੋ ਇਹ ਸਾਡੇ ਲਈ ਡੈਡ ਆ, ਪਰ ਇਹਨੇ ਡੀਕੰਪੋਜ਼ ਹੁੰਦੇ ਹੁੰਦੇ ਕਈ ਰੂਪਾਂ 'ਚ ਬਦਲਣਾ, ਕਈ ਕੀੜਿਆਂ ਨੂੰ ਇਹਨੇ ਆਪਣੇ ਉੱਪਰ ਪੈਦਾ ਕਰਨਾ, ਤੇ ਉਹਨਾਂ ਕੀੜਿਆਂ ਨੂੰ ਖਾਣ ਵਾਸਤੇ ਵੀ ਕਈ ਪੰਛੀ, ਕਈ ਜਾਨਵਰ ਸਾਰੇ ਉੱਥੇ ਪਹੁੰਚਦੇ ਆ। ਤੇ ਜਿਹਨੂੰ ਅਸੀਂ ਡੈਡ ਕਹਿੰਦੇ ਆ, ਜੰਗਲ ਦੇ ਵਿੱਚ ਉਹ ਵੀ ਇੱਕ ਰੋਲ ਨਿਭਾ ਰਹੀ ਹੈ। ਇਸੇ ਕਰਕੇ ਇਹਨੂੰ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਉੱਨੀ ਸੌ ਬਹੱਤਰ ਚ ਕਿਹਾ ਵੀ ਆਪਾਂ ਛੇੜਨਾ ਨਹੀਂ ਇਹਨੂੰ, ਇਹ ਡਿੱਗਿਆ ਨਹੀਂ ਆ।
ਮਤਲਬ
ਇਹ ਜਿੰਨਾ ਖੜਾ ਕੰਮ ਦੇ ਰਿਹਾ ਸੀ, ਉਹਨੋਂ ਜ਼ਿਆਦਾ ਕੰਮ ਸ਼ਾਇਦ ਇਹ ਡਿੱਗਿਆ ਦੇ ਜਾਵੇ ਜਾਂ ਦਿੰਦਾ ਆ।
ਡਿੱਗਿਆ ਦੇ
ਤਾਂ ਇਹ ਜ਼ਰੂਰੀ ਹੈ ਜੀ।
ਦੇਖ ਲਓ ਹੈ, ਮਤਲਬ ਕਿ ਵੀ ਇੱਕ ਇਹ ਚੀਜ਼ ਨੂੰ ਸਮਝਣ ਦੀ ਲੋੜ ਆ। ਉਹ ਤੁਸੀਂ ਜੇ ਉਦਾਂ ਜੰਗਲਾਂ ਬਾਰੇ ਜਾਣੋਗੇ ਨਹੀਂ ਤਾਂ ਕਿੱਥੋਂ ਸਮਝੋਗੇ?
ਉਦਾਂ ਤਾਂ ਉਹਨਾਂ ਨੇ ਕਹਿਣਾ ਝਾੜੀਆਂ ਸੀ ਜੀ, ਸੁੱਕੇ ਦਰਖਤ ਸੀਗੇ ਤੇ ਕੁਝ ਨਹੀਂ ਮਿਲਿਆ, ਕੁਝ ਨਹੀਂ ਮਿਲਿਆ।
ਜੀ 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 ਜੀ। ਇਹ ਇੱਕ ਗੱਲ ਦੱਸੋ, ਜੇ ਆਪਾਂ ਪੈਦਲ ਜਿੱਦਾਂ ਆਪਾਂ ਜੰਗਲ ਘੁੰਮ ਰਹੇ ਇਹ ਤਖਣੀ ਵਾਈਲਡ ਲਾਈਫ ਤਖਣੀ ਰਹਿਮਾਪੁਰ ਵਾਈਲਡ ਲਾਈਫ ਸੈਂਚੁਰੀ, ਇਹ ਪੈਦਲ ਘੁੰਮਣ ਨੂੰ ਕਿੰਨਾ ਚਿਰ ਲੱਗੇਗਾ?
ਹਾਂਜੀ ਜੀ, ਦੇਖੋ ਜੀ, ਵੈਸੇ ਤਾਂ ਜਿਹੜੀ ਸੈਂਚੁਰੀ ਆ, ਆਪਾਂ ਇੱਕ ਸਾਈਡ ਤੋਂ ਦੂਜੀ ਸਾਈਡ ਤੇ, ਇਹਦੇ ਇਹਦੇ ਵਿੱਚ ਜਿਹੜਾ ਲੰਬੇ ਤੋਂ ਲੰਬਾ ਟਰੈਕ ਆ, ਉਹ ਪੰਜ ਛੇ ਕਿਲੋਮੀਟਰ ਤੋਂ ਜ਼ਿਆਦਾ ਦਾ ਜਾਂ ਸੱਤ ਕਿਲੋਮੀਟਰ ਤੋਂ ਜ਼ਿਆਦਾ ਦਾ ਟਰੈਕ ਵੀ ਹੈਗਾ ਆ।
ਅੱਛਾ ਜੀ।
ਪਰ ਓਨਾ ਜ਼ਿਆਦਾ ਜਿਹੜਾ ਜੰਗਲੀ ਜੀਵ ਸੈਂਚੁਰੀ 'ਚ ਅਲਾਉ ਨਹੀਂ ਕੀਤਾ ਜਾ ਸਕਦਾ।
ਠੀਕ ਆ, ਠੀਕ ਆ।
ਜਿਹੜਾ ਜੰਗਲੀ ਜੀਵ ਵਿਭਾਗ ਆ ਜਾਂ ਫਿਰ ਉਹੀ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਆ, ਅਸੀਂ ਇਹਦੇ ਕੁਝ ਹਿੱਸੇ 'ਚ ਘੁੰਮ ਸਕਦੇ ਆ।
ਜੀ ਜੀ ਜੀ
ਉਹਦਾ ਕਾਰਨ ਕੀ ਆ ਕਿ ਜਦੋਂ ਅਸੀਂ ਜੰਗਲੀ ਜੀਵਾਂ ਦੇ ਘਰ 'ਚ ਜ਼ਿਆਦਾ ਘੁੰਮੀਏ ਜਾਂ ਜ਼ਿਆਦਾ ਬੰਦੇ ਲੈ ਕੇ ਘੁੰਮੀਏ, ਉੱਥੇ ਹੁਣ ਦੇਖੋ ਅਸੀਂ ਖਾਣਾ ਪੀਣਾ ਵੀ ਆ, ਯੂਰੀਨੇਸ਼ਨ ਵੀ ਆ, ਹੁਣ ਕਿਸੇ ਨੂੰ ਕੋਈ ਬਾਥਰੂਮ ਆ ਗਿਆ ਜਾਂ ਪਿਸ਼ਾਬ ਆ ਗਿਆ, ਉਹ ਵੀ ਕਰੂਗਾ ਉੱਥੇ ਨਾ, ਸਪਿਟ ਵੀ ਕਰੂਗੇ ਬੰਦੇ ਨਾ, ਤੇ ਨਾ ਵੀ ਕੁਝ ਕਰਨ, ਸਾਡੀ ਜਿਹੜੀ ਬਾਡੀ ਦੀ ਸਮੈਲ ਆ ਉਸ ਏਰੀਏ ਨੂੰ ਡਿਸਟਰਬ ਕਰ ਦੂਗੀ।
ਹੂੰ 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 ਜੀ, ਹੂੰ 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 ਕਰੂਗੇ।
ਉੱਥੋਂ ਜਿਹੜੇ ਜੀਵ ਰਾਤ ਨੂੰ ਉਹਨਾਂ ਨੇ ਲੰਘਣਾ ਆ, ਕਿਸੇ ਨੇ ਆਪਣੇ ਘਰ ਨੂੰ ਜਾਣਾ ਆ, ਕਿਸੇ ਨੇ ਆਪਣੇ ਘਰ ਤੋਂ ਆਉਣਾ ਆ ਆਪਣੀ ਰੋਟੀ ਨੂੰ ਖੋਜਣ ਵਾਸਤੇ, ਉਹ ਜਿਹੜੇ ਜੀਵ ਆ ਉਹ ਸਾਰੇ ਫਿਰ ਡਿਸਟਰਬ ਹੋ ਜਾਂਦੇ ਆ, ਉਹਨਾਂ ਦਾ ਪਾਥ ਡਿਸਟਰਬ ਹੋ ਜਾਂਦਾ।
ਹੂੰ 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 ਬਿਲਕੁਲ। ਹੂੰ ਹੂੰ
ਅਸੀਂ ਤਾਂ ਲਾਈਟਾਂ ਲਾਤੀਆਂ ਨਾ ਵੀ ਇਸ ਗਲੀ 'ਚ ਗੱਡੀ ਨਹੀਂ ਜਾਊ ਤਾਂ ਗਾਡਰ ਲਾਤਾ, ਇੱਥੇ ਜੰਗਲ 'ਚ ਵਿਚਾਰੇ ਗਾਡਰ ਕਿੱਦਾਂ ਲਾਣ?
ਹੂੰ ਹੂੰ ਹੂੰ
ਤੋ ਇਸ ਕਰਕੇ ਜੰਗਲੀ ਜੀਵ ਸੈਂਚਰੀ ਨੂੰ ਜਿਹੜਾ ਪੂਰਾ ਘੁੰਮਣ ਦਾ ਸਿਰਫ ਜਿਹੜੇ ਰਿਸਰਚਰ ਬੰਦੇ ਹੈਗੇ ਆ ਜਾਂ ਜਿਹੜੇ ਜੰਗਲੀ ਜੀਵ ਰੱਖਿਅਕ ਹੈਗੇ ਆ ਜਾਂ ਜਿਹੜੇ ਕੋਈ ਖੋਜ ਕਰਨ ਆਇਆ ਜੰਗਲੀ ਜੀਵਾਂ ਦੀ ਬਿਹਤਰੀ ਵਾਸਤੇ, ਉਹਨਾਂ ਨੂੰ ਹੀ ਅਲਾਊਡ ਕੀਤਾ ਜਾਂਦਾ, ਆਗਿਆ ਦਿੱਤੀ ਜਾਂਦੀ।
ਹੂੰ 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 ਹੂੰ
ਅਦਰਵਾਈਜ਼ ਜਿਹੜੀ ਪੂਰੀ ਸੈਂਚਰੀ ਫੋਰੈਸਟ ਕੋਈ ਵੀ ਘੁੰਮਿਆ ਜਾ ਸਕਦਾ।
ਹੂੰ ਹੂੰ ਹੂੰ
ਪਰ ਇਹ ਜਿਹੜੀ ਸੈਂਚਰੀ ਆ ਉਹ ਜੰਗਲੀ ਜੀਵ ਰੱਖ, ਉਹ ਇਹਦੇ ਕਾਨੂੰਨਾਂ ਦੇ ਉਲਟ ਆ ਜੇ ਆਪਾਂ ਕਹੀਏ ਕਿ ਪੂਰੀ ਚੀਜ਼ ਘੁੰਮਣੀ ਹੈ। ਇਸ ਕਰਕੇ ਜਿਹੜਾ ਇਹ ਇਹ ਰੂਟ ਜਿਹੜਾ ਅਸੀਂ ਬਣਾਇਆ ਹੈ ਵਿਜ਼ਟਰਸ ਵਾਸਤੇ, ਇਹ ਬਿਲਕੁਲ ਆਊਟਰ ਜੇ ਪਾਸੇ ਆ ਸੈਂਚਰੀ ਦੇ, ਔਰ ਇਹ ਦੋ ਤੋਂ ਤਿੰਨ ਕਿਲੋਮੀਟਰ ਦਾ ਜਾਨੀ ਆਉਣ ਜਾਣ ਦਾ ਰੂਟ ਹੈਗਾ ਆ।
ਜੀ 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 ਠੀਕ ਆ। ਠੀਕ ਆ।
ਤੇ ਬਹੁਤ ਵਧੀਆ ਜਿਹੜਾ ਇਹ ਵੀ ਰੂਟ ਆ, ਇਹਦੇ ਵਿੱਚ ਵੀ ਆ ਕੇ ਤੁਸੀਂ ਦੇਖ ਲਓ ਵੀ ਕਿੰਨੀਆਂ ਇਨਸਾਈਟਸ, ਕਿੰਨਾ ਅੰਦਰੂਨੀ ਗਿਆਨ ਸਾਨੂੰ ਮਿਲਦਾ ਆ, ਪੌਦੇ ਸਾਨੂੰ ਕੀ ਕੀ ਸਿਖਾਉਂਦੇ ਆ, ਕਿੱਦਾਂ ਅਸੀਂ ਪਾਣੀ ਦੇ ਕੋਲ ਜੀਵਨ ਦੇ ਸਾਈਕਲ ਨੂੰ ਦੇਖਿਆ, ਕਿੱਦਾਂ ਅਸੀਂ ਪੱਗ ਮਾਰਕਸ ਨੂੰ ਦੇਖਿਆ।
ਹੂੰ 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 ਹੂੰ
ਤੇ ਉਹ ਸਾਰੀ ਜਿਹੜੀ ਚੀਜ਼ ਆ ਇੱਕ ਜੀਵਨ ਨੂੰ ਬਿਹਤਰ ਬਣਾਉਂਦੀ ਆ ਨਾ, ਉਹ ਸਾਨੂੰ ਥੋੜ੍ਹੀ ਜਗ੍ਹਾ ਦੇ ਵਿੱਚੋਂ ਵੀ ਬਹੁਤ ਸਾਰੀਆਂ ਆਊਟਪੁੱਟ ਜਿਹੜੀਆਂ ਮਿਲ ਜਾਂਦੀਆਂ।
ਠੀਕ ਆ, ਠੀਕ ਆ। ਹੂੰ ਹੂੰ
ਤੇ ਆਜੋ ਤੁਹਾਨੂੰ ਇੱਕ ਹੋਰ ਚੀਜ਼ ਦੇ ਦਰਸ਼ਨ ਕਰਾਉਣਾ, ਬਹੁਤ ਵਧੀਆ।
ਜੀ। ਅੱਛਾ, ਤੁਹਾਨੂੰ ਇੱਥੋਂ ਇੱਕ ਰੋਕਣਾ ਚਾਹੁੰਦਾ ਮੈਂ। ਆਹ ਦੇਖੋ, ਜਿਹੜੀ ਤੁਸੀਂ ਗੱਲ ਦੱਸਦੇ ਸੀ ਨਾ, ਆਹ ਦੇਖੋ, ਆਹ ਦੇਖੋ ਪੇੜ ਆਹ ਡਿੱਗਿਆ ਆ ਤੇ ਬਿਲਕੁਲ ਆਹ ਰਸਤਾ ਇਹਦੇ ਵਿੱਚੋਂ ਦੀ ਹੈਗਾ ਤਾਂ ਇਹਨੂੰ ਛੇੜਿਆ ਨਹੀਂ ਗਿਆ, ਦੇਖੋ, ਹੈਨਾ?
ਹਾਂਜੀ ਹਾਂਜੀ, ਹਾਂ ਇੱਥੇ ਵੀ ਡਿੱਗਿਆ। ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਆਹ ਦੇਖੋ, ਆਹੀ ਸਰ ਹੁਣੀ ਜਿਹੜੀ ਗੱਲ ਕਰ ਰਹੇ ਸੀ, ਦੇਖੋ ਆਹ ਕਿਆ ਬਾਤਾਂ।